ਦੇਖ ਸਕਦੇ ਹੋ ਕਿ ਹਿੰਦੂ ਭਾਈਚਾਰੇ ਵੱਲੋਂ ਖਾਸ ਤੌਰ ਤੇ ਬੰਦੀ ਸਿੰਘ ਰਿਹਾ ਕਰੋ ਦੇ ਨਾਅਰੇ ਲਾਏ ਜਾ ਰਹੇ।
ਅੱਜ ਤੁਸੀਂ ਸਾਡੇ ਸਾਰੇ ਸਨਾਤਨੀਆਂ ਦੇ, ਹਿੰਦੂਆਂ ਦੇ ਜਿਹੜੇ ਆ ਮੱਥਿਆਂ ਤੇ ਜਿਹੜੇ ਆ ਤਿਲਕ ਸੁਸ਼ੋਭਿਤ ਹੋਏ ਤੁਸੀਂ ਵੇਖ ਰਹੇ ਹੋ ਨਾ, ਤੇ ਆਹ ਸਿਰਫ ਸਾਡੇ ਬਾਬਾ ਗੁਰੂ ਤੇਗ ਬਹਾਦਰ ਜੀ ਦੇ ਕਾਰਨ ਆ ਤਿਲਕ ਅੱਜ ਅਸੀਂ ਲਗਾ ਕੇ ਆਰਾਮ ਦੇ ਨਾਲ ਅਸੀਂ ਆਪਣੇ ਦੇਸ਼ ਦੇ ਵਿੱਚ ਘੁੰਮ ਫਿਰ ਰਹੇ ਹਾਂ। ਨੂੰ ਕਦੀ ਵੀ ਅਸੀਂ ਸਨਾਤਨੀ ਹਿੰਦੂ ਸਮਾਜ ਨਹੀਂ ਭੁੱਲ ਸਕਦਾ। ਜਨਮਾਂ ਜਨਮ ਲੈ ਕੇ ਨਾ ਜੀ, ਉਹ ਅਸੀਂ ਨਹੀਂ ਭੁੱਲ ਸਕਦੇ।
ਰੋਕਣ ਵਾਲੇ ਭੁੱਲ ਨਹੀਂ ਗਏ ਫਿਰ?
ਹੁਣ ਆਹ ਦੇਖੋ ਜੀ, ਅਸੀਂ ਤਾਂ ਹੱਥ ਜੋੜ ਕੇ ਪ੍ਰਾਰਥਨਾ ਕਰਨ ਵਾਸਤੇ ਉੱਥੇ ਜਾ ਰਹੇ ਸੀਗੇ ਵੀ ਜਿਸ ਗੁਰੂ ਤੇਗ ਬਹਾਦਰ ਜੀ ਦੇ ਕਾਰਨ ਸਾਡਾ ਸਨਾਤਨ ਤੇ ਹਿੰਦੂ ਧਰਮ, ਸਾਡਾ ਤਿਲਕ, ਸਾਡਾ ਜਨੇਊ ਬਚਿਆ, ਤੇ ਉਹਨਾਂ ਦੇ ਹੀ ਕੌਮ ਦੇ ਜਿਹੜੇ ਸਿੱਖਾਂ ਨੂੰ ਤੁਸੀਂ 30-30, 32-32 ਸਾਲਾਂ ਤੋਂ ਜੋ ਸਜ਼ਾਵਾਂ ਵੀ ਪੂਰੀਆਂ ਕਰ ਚੁੱਕੇ ਆ, ਤੁਸੀਂ ਉਹਦਾ ਮਜ਼ਾਕ ਬਣਾ ਤਾ ਜੀ, ਤੇ ਤੁਸੀਂ ਉਹਨਾਂ ਨੂੰ ਕਿਉਂ ਨਹੀਂ ਛੱਡਦੇ? ਸੋ ਬੇਨਤੀ ਜਾਂ ਗੁਜਰਾਤ 'ਚ ਤੁਸੀਂ ਦੇਖੋ ਬਿਲਕਿਸ ਬਾਨੋ ਕੇਸ ਹੋਇਆ, ਉੱਥੇ ਉਹ ਗਰਭਵਤੀ ਸੀਗੀ ਬਿਲਕਿਸ ਬਾਨੋ, ਤੇ ਉਹਦੇ 'ਚ ਪਰਿਵਾਰ ਦੇ 14 ਮੈਂਬਰਾਂ ਨੂੰ 11 ਹਿੰਦੂਆਂ ਨੇ ਮਾਰਿਆ ਸੀਗਾ, ਤੇ ਉਹ 11 ਹਿੰਦੂਆਂ ਨੂੰ ਆਹੀ ਸਜ਼ਾ ਹੋਈ ਆਜੀਵਨ ਕਾਰਾਵਾਸ ਦੀ, ਟਿਲ ਡੈਥ। ਹੁਣ ਜਦੋਂ ਮੋਦੀ ਸਾਹਿਬ ਉਸ ਸਮੇਂ ਗੁਜਰਾਤ ਦੇ ਮੁੱਖ ਮੰਤਰੀ ਸੀਗੇ, ਅਮਿਤ ਸ਼ਾਹ ਜੀ ਉੱਥੇ ਦੇ ਹੋਮ ਮਿਨਿਸਟਰ ਸੀਗੇ। ਹੁਣ ਜਦੋਂ ਹੀ ਇਹ ਪ੍ਰਧਾਨ ਮੰਤਰੀ ਬਣੇ ਤੇ ਅਮਿਤ ਸ਼ਾਹ ਜੀ ਦੇਸ਼ ਦੇ ਬਣੇ ਹੋਮ ਮਿਨਿਸਟਰ, ਤੇ ਗੁਜਰਾਤ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ, ਇਹਨਾਂ ਨੇ ਉਹਨਾਂ ਨੂੰ ਛੁਡਾ ਲਿਆ। ਹੁਣ ਤੁਸੀਂ ਦੇਖੋ ਨਾ ਕਿ ਰਾਜੀਵ ਗਾਂਧੀ ਨੂੰ ਸਿੱਖਾਂ ਨੇ ਮਾਰਤਾ, ਰਾਜੀਵ ਗਾਂਧੀ ਨੂੰ ਸਿੱਖਾਂ ਨੇ ਮਾਰਤਾ, ਤੇ ਜਦੋਂ ਤਮਿਲ ਵਾਲਿਆਂ ਨੇ ਮਾਰਿਆ ਤੇ ਉੱਥੇ ਵੀ ਤਾਂ ਜਿਹੜੀ ਇਹ ਭਾਰਤ ਦੇ ਸੰਵਿਧਾਨ ਦੇ ਮੁਤਾਬਿਕ ਵੀ ਜਿਹਨੂੰ ਆਜੀਵਨ ਕਾਰਾਵਾਸ ਦੀ ਸਜ਼ਾ ਉਸ ਦੀ ਮ੍ਰਿਤੂ ਤਿੱਕਨ, ਉਸ ਦੇ ਆਖਰੀਲੇ ਦਮ ਤਿੱਕਨ ਕੋਰਟ ਸੁਣਾ ਦਿੰਦੀ ਹੈ, ਤੇ ਭਾਰਤ ਦਾ ਸੰਵਿਧਾਨ ਕਹਿੰਦਾ ਵੀ 14 ਸਾਲ ਤੋਂ ਬਾਅਦ ਉਹ ਸਟੇਟ ਦੀ ਅਸੈਂਬਲੀ, ਕਹਿ ਲਓ ਉਹਦਾ ਚੀਫ ਮਿਨਿਸਟਰ ਜਾਂ ਪ੍ਰੈਜ਼ੀਡੈਂਟ ਆਫ ਇੰਡੀਆ ਉਹਨੂੰ ਛੱਡ ਸਕਦੇ ਹੈਗੇ ਆ। ਠੀਕ ਹੈ ਨਾ ਜੀ? ਤੇ ਆਹ ਦੇਖੋ ਵੀ ਫੂਲਨ ਦੇਵੀ ਨੇ ਵੀ 32 ਠਾਕੁਰਾਂ ਦਾ ਕਤਲ ਕਰਤਾ ਸੀਗਾ, ਤੇ ਉਹ ਮੁਲਾਇਮ ਸਿੰਘ ਯਾਦਵ ਜੀ ਉੱਥੇ ਦੇ ਮੁੱਖ ਮੰਤਰੀ ਸੀਗੇ, ਤੇ ਉਹਨਾਂ ਨੇ ਯੂਪੀ ਦੀ ਅਸੈਂਬਲੀ 'ਚੋਂ ਪਾਸ ਕਰਾ ਕੇ ਮਾਇਆਵਤੀ ਨੂੰ ਛੁਡਾਤਾ ਤੇ ਉਹਨੂੰ ਐਮਪੀ ਵੀ ਬਣਾਇਆ। ਫਿਰ ਜਦੋਂ ਗੁਰੂ ਨਾਨਕ ਦੇਵ ਜੀ ਦਾ 550ਵਾਂ ਸਾਲ ਬਾਅਦ ਤੁਸੀਂ ਬਹੁਤ ਬਾਜੇ ਗਾਜੇ ਨਾਲ ਉੱਥੇ ਉਹਨਾਂ ਦਾ ਜਨਮ ਦਿਵਸ ਮਨਾਇਆ, ਉਦੋਂ ਤੁਸੀਂ ਕਮਿਟ ਕੀਤਾ ਸੀਗਾ ਤੇ ਤੁਸੀਂ ਆਪਣੇ ਕੀਤੇ ਹੋਈ ਗੱਲ ਤੋਂ ਮੁੱਕਰਦੇ ਹੈਗੇ ਹੋ। ਤੇ ਆਹ ਤਾਂ ਸਾਡੇ ਭਾਰਤ ਦਾ ਸੰਸਕਾਰ ਨਹੀਂ ਹੈਗਾ। ਸਾਡੇ ਪ੍ਰਭੂ ਰਾਮਚੰਦਰ ਜੀ ਦਾ ਆਹ ਦੇਸ਼ ਹੈਗਾ, ਮਰਿਆਦਾ ਪੁਰਸ਼ੋਤਮ, ਉਹ ਕਹਿੰਦੇ ਪ੍ਰਾਨ ਜਾਏ ਪਰ ਵਚਨ ਨਾ ਜਾਏ, ਤੇ ਤੁਸੀਂ ਆਪਣਾ ਵਚਨ ਤੋਂ ਮੁੱਕਰ ਗਏ। ਸੋ ਸਵਾਲ ਆਹ ਹੈ ਵੀ ਭਾਰਤ ਦਾ ਸੰਵਿਧਾਨ ਇੱਕ, ਤਮਿਲ ਵਾਲਿਆਂ ਵਾਸਤੇ ਅੱਡ, ਯੂਪੀ ਵਾਲਿਆਂ ਵਾਸਤੇ ਅੱਡ, ਗੁਜਰਾਤ ਵਾਲਿਆਂ ਵਾਸਤੇ ਅੱਡ ਤੇ ਸਾਡੇ ਪੰਜਾਬੀਆਂ ਵਾਸਤੇ ਅੱਡ। ਆਹ ਸਰੇਆਮ ਡਿਸਕ੍ਰਿਮੀਨੇਸ਼ਨ ਹੈਗੀ ਹੈ, ਆਹ ਸਾਡੇ ਨਾਲ ਭੇਦਭਾਵ ਹੈਗਾ। ਵੀ ਨਾ ਸਾਨੂੰ ਨਾ ਪੂਰੇ ਦੇਸ਼ ਦੇ ਵਿੱਚ ਪੰਜਾਬੀਆਂ ਨੂੰ ਨਾ ਸਾਨੂੰ ਇੱਕ ਲੜਾਕਾ ਵੀ ਆਹ ਤਾਂ ਹਮੇਸ਼ਾ ਹੀ ਜੀ ਧਰਨੇ, ਪ੍ਰਦਰਸ਼ਨ, ਆਹ ਲੜਾਕੇ ਨੇ, ਇਹਨਾਂ ਨੂੰ ਲੜਨ ਤੋਂ ਇਲਾਵਾ ਕੋਈ ਕੰਮ ਨਹੀਂ। ਸਿਰਫ ਆਹ ਸਾਡੀ ਛਵੀ ਪੰਜਾਬੀਆਂ ਦੀ ਸਾਡੀ ਪੂਰੇ ਦੇਸ਼ ਦੇ ਵਿੱਚ ਬਣਾ ਰਹੇ ਆ। ਪੰਜਾਬ ਦੇ ਸਾਰਿਆਂ ਦੀ ਆਤਮਾਵਾਂ, ਸਾਡੇ ਹਿੰਦੂਆਂ ਦੀ ਆਤਮਾਵਾਂ ਵੀ ਕੁਰਲਾਂਦੀਆਂ ਹੈਗੀਆਂ ਆਹ ਦੇਖ ਕੇ ਵੀ ਸਾਡੇ ਜਿਹੜੇ ਸਿੱਖ ਸਾਡੇ ਵੱਡੇ ਭਰਾ ਨੇ, ਹਮੇਸ਼ਾ ਸਾਡੀ ਰੱਖਿਆ ਵਾਸਤੇ ਆਪਣਾ ਗੁਰੂ ਦੀ ਖਾਲਸਾ ਫੌਜ ਹਰ ਬੰਦੇ ਦੀ ਰੱਖਿਆ ਕਰਨ ਵਾਸਤੇ ਖੜੀ ਰਹਿੰਦੀ ਹੈਗੀ ਹੈ। ਅੱਜ ਉਹਨਾਂ ਨਾਲ ਸਰੇਆਮ ਧੱਕਾ ਹੋ ਰਿਹਾ। ਪਰ
ਬੰਦੀ ਸਿੰਘ ਰਿਹਾ ਕਰੋ ਦੇ ਨਾਰੇ ਦੇ ਤਹਿਤ ਕੌਮੀ ਇਨਸਾਫ ਮੋਰਚਾ ਜਿੱਥੇ ਦਿੱਲੀ ਚਲੋ ਦੀ ਕਾਲ ਦਿੱਤੀ ਸੀ, ਉੱਥੇ ਹੀ ਸ਼ੰਭੂ ਦੀਆਂ ਬਰੂਹਾਂ ਤੇ ਰੋਕ ਲਿਆ ਗਿਆ। ਇੱਕ ਪਾਸੇ ਹਰਿਆਣਾ ਪੁਲਿਸ ਲੱਗੀ ਹੋਈ ਹੈ, ਦੂਜੇ ਪਾਸੇ ਪੰਜਾਬ ਪੁਲਿਸ ਲੱਗੀ ਹੋਈ ਹੈ, ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ। ਪਰ ਜਿੱਥੇ ਸਿੱਖ ਸਮਾਜ ਇਕੱਠਾ ਹੋਇਆ, ਉੱਥੇ ਹਿੰਦੂ ਭਾਈਚਾਰਾ ਵੀ ਇਕੱਠਾ ਹੋਇਆ। ਜੈਨ ਬਾਬਾ ਜੀ ਸਾਡੇ ਨਾਲ ਮੌਜੂਦ ਆ, ਹਮੇਸ਼ਾ ਕੌਮੀ ਇਨਸਾਫ ਮੋਰਚੇ 'ਚ ਵੀ ਆਪਣੀ ਆਵਾਜ਼ ਨੂੰ ਬੁਲੰਦ ਕਰਦੇ ਨੇ, ਉੱਥੇ ਕਿ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰਦੇ ਆ। ਅੱਜ ਵੀ ਪਹੁੰਚੇ ਨੇ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸ਼ਹੀਦੀ ਦਿਹਾੜਾ ਆ ਰਿਹਾ ਹੈ ਤੇ ਉਸ ਨੂੰ ਸਮਰਪਿਤ ਅੱਜ ਅਰਦਾਸ ਬੇਨਤੀ ਕਰਨ ਲਈ ਦਿੱਲੀ ਜਾਣਾ ਸੀ। ਭਾਈ ਸਾਹਿਬ ਜੀ, ਕੀ ਕਹੋਗੇ? ਇੱਥੇ ਹੀ ਰੋਕ ਦਿੱਤਾ ਗਿਆ, ਤੁਸੀਂ ਵੀ ਪੂਰੇ ਆਪਣੇ ਹਿੰਦੂ ਸਮਾਜ ਭਾਈਚਾਰੇ ਨਾਲ ਇੱਥੇ ਪਹੁੰਚੇ ਹੋ।
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਆਹ ਕਹਿਣਾ ਚਾਹੁੰਦਾ ਹਾਂ ਵੀ ਗੁਰੂ ਤੇਗ ਬਹਾਦਰ ਜੀ, ਅੱਜ ਤੁਸੀਂ ਸਾਡੇ ਸਾਰੇ ਸਨਾਤਨੀਆਂ ਦੇ, ਹਿੰਦੂਆਂ ਦੇ ਜਿਹੜੇ ਆ ਮੱਥਿਆਂ ਤੇ ਜਿਹੜੇ ਆ ਤਿਲਕ ਸੁਸ਼ੋਭਿਤ ਹੋਏ ਤੁਸੀਂ ਵੇਖ ਰਹੇ ਹੋ ਨਾ, ਤੇ ਆਹ ਸਿਰਫ ਸਾਡੇ ਬਾਬਾ ਗੁਰੂ ਤੇਗ ਬਹਾਦਰ ਜੀ ਦੇ ਕਾਰਨ ਆ ਤਿਲਕ ਅੱਜ ਅਸੀਂ ਲਗਾ ਕੇ ਆਰਾਮ ਦੇ ਨਾਲ ਅਸੀਂ ਆਪਣੇ ਦੇਸ਼ ਦੇ ਵਿੱਚ ਘੁੰਮ ਫਿਰ ਰਹੇ ਹਾਂ। ਤੇ ਉਹਨਾਂ ਦੀ ਕੁਰਬਾਨੀ ਨੂੰ ਕਦੀ ਵੀ ਅਸੀਂ ਸਨਾਤਨੀ ਹਿੰਦੂ ਸਮਾਜ ਨਹੀਂ ਭੁੱਲ ਸਕਦਾ। ਜਨਮਾਂ ਜਨਮ ਲੈ ਕੇ ਨਾ ਜੀ ਉਹ ਅਸੀਂ ਨਹੀਂ ਭੁੱਲ ਸਕਦੇ।
ਰੋਕਣ ਵਾਲੇ ਭੁੱਲ ਨਹੀਂ ਗਏ ਫਿਰ?
ਹੁਣ ਆਹ ਦੇਖੋ ਜੀ, ਅਸੀਂ ਤਾਂ ਹੱਥ ਜੋੜ ਕੇ ਪ੍ਰਾਰਥਨਾ ਕਰਨ ਵਾਸਤੇ ਉੱਥੇ ਜਾ ਰਹੇ ਸੀਗੇ ਵੀ ਜਿਸ ਗੁਰੂ ਤੇਗ ਬਹਾਦਰ ਜੀ ਦੇ ਕਾਰਨ ਸਾਡਾ ਸਨਾਤਨ ਤੇ ਹਿੰਦੂ ਧਰਮ, ਸਾਡਾ ਤਿਲਕ, ਸਾਡਾ ਜਨੇਊ ਬਚਿਆ, ਤੇ ਉਹਨਾਂ ਦੇ ਹੀ ਕੌਮ ਦੇ ਜਿਹੜੇ ਸਿੱਖਾਂ ਨੂੰ ਤੁਸੀਂ 30 30 32 32 ਸਾਲਾਂ ਤੋਂ ਜੋ ਸਜ਼ਾਵਾਂ ਵੀ ਪੂਰੀਆਂ ਕਰ ਚੁੱਕੇ ਹੈ, ਤੁਸੀਂ ਉਹਦਾ ਮਜ਼ਾਕ ਬਣਾਤਾ ਜੀ, ਤੇ ਤੁਸੀਂ ਉਹਨਾਂ ਨੂੰ ਕਿਉਂ ਨਹੀਂ ਛੱਡਦੇ? ਉਹ ਬੇਨਤੀ ਲੈ ਕੇ ਜਾ ਰਹੇ, ਨਾਲ ਮੋਦੀ ਸਾਹਿਬ ਨੂੰ ਯਾਦ ਕਰਨ ਵਾਸਤੇ ਜਾ ਰਹੇ ਸੀਗੇ ਵੀ 2019 ਵਿੱਚ ਵੀ ਤੁਸੀਂ ਜਦੋਂ ਗੁਰੂ ਨਾਨਕ ਦੇਵ ਜੀ ਦਾ 550ਵਾਂ ਸਾਲ ਬਾਅਦ ਤੁਸੀਂ ਬਹੁਤ ਬਾਜੇ ਗੱਜ ਨਾਲ ਉੱਥੇ ਉਹਨਾਂ ਦਾ ਜਨਮ ਦਿਵਸ ਮਨਾਇਆ, ਉਦੋਂ ਤੁਸੀਂ ਕਮਿਟ ਕੀਤਾ ਸੀਗਾ ਤੇ ਤੁਸੀਂ ਆਪਣੇ ਕੀਤੇ ਹੋਈ ਗੱਲ ਤੋਂ ਮੁੱਕਰਦੇ ਹੈਗੇ ਹੋ। ਤੇ ਆਹ ਤਾਂ ਸਾਡੇ ਭਾਰਤ ਦਾ ਸੰਸਕਾਰ ਨਹੀਂ ਹੈਗਾ। ਸਾਡੇ ਪ੍ਰਭੂ ਰਾਮਚੰਦਰ ਜੀ ਦਾ ਆਹ ਦੇਸ਼ ਹੈਗਾ, ਮਰਿਆਦਾ ਪੁਰਸ਼ੋਤਮ, ਉਹ ਕਹਿੰਦੇ ਪ੍ਰਾਨ ਜਾਏ ਪਰ ਵਚਨ ਨਾ ਜਾਏ, ਤੇ ਤੁਸੀਂ ਆਪਣਾ ਵਚਨ ਤੋਂ ਮੁੱਕਰ ਗਏ, ਸੋ ਆਹ ਠੀਕ ਨਹੀਂ ਹੈਗਾ। ਤੁਹਾਨੂੰ ਬੰਦੀ ਸਿੰਘ ਜਿਹੜੇ 32 32 ਸਾਲਾਂ ਤੋਂ ਜਿਹੜੇ ਪਰੇਸ਼ਾਨ ਨੇ ਔਰ ਜਿਹੜੇ ਅੰਦਰ ਬੰਦ ਹੈਗੇ ਨੇ, ਉਹਨਾਂ ਨੂੰ ਛੱਡਣਾ ਚਾਹੀਦਾ। ਅੱਜ ਪੰਜਾਬ ਦੇ ਸਾਰਿਆਂ ਦੀ ਆਤਮਾਵਾਂ, ਸਾਡੇ ਹਿੰਦੂਆਂ ਦੀ ਆਤਮਾਵਾਂ ਵੀ ਕੁਰਲਾਂਦੀਆਂ ਹੈਗੀਆਂ ਆਹ ਦੇਖ ਕੇ ਵੀ ਸਾਡੇ ਜਿਹੜੇ ਸਿੱਖ ਸਾਡੇ ਵੱਡੇ ਭਰਾ ਨੇ, ਹਮੇਸ਼ਾ ਸਾਡੀ ਰੱਖਿਆ ਵਾਸਤੇ ਆਪਣਾ ਗੁਰੂ ਦੀ ਖਾਲਸਾ ਫੌਜ ਹਰ ਬੰਦੇ ਦੀ ਰੱਖਿਆ ਕਰਨ ਵਾਸਤੇ ਖੜੀ ਰਹਿੰਦੀ ਹੈਗੀ ਹੈ। ਅੱਜ ਉਹਨਾਂ ਨਾਲ ਸਰੇਆਮ ਧੱਕਾ ਹੋ ਰਿਹਾ ਭਾਰਤ ਦੇ ਸੰਵਿਧਾਨ ਦੇ ਮੁਤਾਬਿਕ, ਤੇ ਉਹ ਅਸੀਂ ਇਹਨਾਂ ਨੂੰ ਸੁੱਤੀ ਹੋਈ ਮੋਦੀ ਸਾਹਿਬ ਦੀ ਸਰਕਾਰ ਨੂੰ ਅੱਜ ਇਕੱਠੇ ਹੋ ਕੇ ਅਸੀਂ ਦਿੱਲੀ ਜਾ ਰਹੇ ਸੀਗੇ, ਪਰੰਤੂ ਸਾਨੂੰ ਇੱਥੇ ਰੋਕ ਦਿੱਤਾ ਗਿਆ ਹੈਗਾ। ਤੇ ਸਾਡੀ ਇੱਕੋ ਹੀ ਮੰਗ ਹੈਗੀ ਵੀ ਬੰਦੀ ਸਿੰਘ ਛੱਡੇ ਜਾਣੇ ਚਾਹੀਦੇ ਹੈਗੇ ਆ, ਉਹ ਆਪਣੇ ਰਾਜੀ ਖੁਸ਼ੀ ਆਪਣੇ ਘਰਾਂ 'ਚ ਆਣ, ਆਪਣੇ ਪਰਿਵਾਰ ਵਿੱਚ ਆਣ ਤੇ ਸਾਡੇ ਪੰਜਾਬ ਦੀ ਆ ਕੇ ਤਰੱਕੀ ਕਰਨ।
ਕਹਿ ਸਕਦੇ ਕਿ ਸਰਕਾਰ, ਆਪਾਂ ਕਹਿ ਸਕਦੇ ਸੰਵਿਧਾਨ ਦਾ ਕਾਨੂੰਨ ਵੀ ਇਹੀ ਕਹਿੰਦਾ ਆ ਕਿ ਅਗਰ ਤੁਹਾਡੀ ਸਜ਼ਾ ਪੂਰੀ ਹੋ ਗਈ ਆ ਤਾਂ ਤੁਸੀਂ ਰਿਹਾ ਹੋ ਸਕਦੇ ਹੋ, ਹਨਾ? ਤਾਂ ਫਿਰ ਵੀ ਕਿਉਂ ਰੱਖਿਆ?
ਬਿਲਕੁਲ ਜੀ। ਤੀਜਾ ਗੁਜਰਾਤ 'ਚ ਤੁਸੀਂ ਦੇਖੋ, ਬਿਲਕਿਸ ਬਾਨੋ ਕੇਸ ਹੋਇਆ, ਉੱਥੇ ਉਹ ਗਰਭਵਤੀ ਸੀਗੀ ਬਿਲਕਿਸ ਬਾਨੋ, ਤੇ ਉਹਦੇ 'ਚ ਪਰਿਵਾਰ ਦੇ 14 ਮੈਂਬਰਾਂ ਨੂੰ 11 ਹਿੰਦੂਆਂ ਨੇ ਮਾਰਿਆ ਸੀਗਾ, ਤੇ ਉਹ 11 ਹਿੰਦੂਆਂ ਨੂੰ ਆਹੀ ਸਜ਼ਾ ਹੋਈ ਆਜੀਵਨ ਕਾਰਾਵਾਸ ਦੀ, ਟਿਲ ਡੈਥ। ਹੁਣ ਜਦੋਂ ਮੋਦੀ ਸਾਹਿਬ ਉਸ ਸਮੇਂ ਗੁਜਰਾਤ ਦੇ ਮੁੱਖ ਮੰਤਰੀ ਸੀਗੇ, ਅਮਿਤ ਸ਼ਾਹ ਜੀ ਉੱਥੇ ਦੇ ਹੋਮ ਮਿਨਿਸਟਰ ਸੀਗੇ। ਹੁਣ ਜਦੋਂ ਹੀ ਇਹ ਪ੍ਰਧਾਨ ਮੰਤਰੀ ਬਣੇ ਤੇ ਅਮਿਤ ਸ਼ਾਹ ਜੀ ਦੇਸ਼ ਦੇ ਬਣੇ ਹੋਮ ਮਿਨਿਸਟਰ, ਤੇ ਗੁਜਰਾਤ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ, ਇਹਨਾਂ ਨੇ ਉਹਨਾਂ ਨੂੰ ਛੁਡਾ ਲਿਆ। ਹੁਣ ਸਵਾਲ ਆ ਹੈ ਵੀ ਭਾਰਤ ਦਾ ਸੰਵਿਧਾਨ ਇੱਕ, ਤਮਿਲ ਵਾਲਿਆਂ ਵਾਸਤੇ ਅੱਡ, ਯੂਪੀ ਵਾਲਿਆਂ ਵਾਸਤੇ ਅੱਡ, ਗੁਜਰਾਤ ਵਾਲਿਆਂ ਵਾਸਤੇ ਅੱਡ ਤੇ ਸਾਡੇ ਪੰਜਾਬੀਆਂ ਵਾਸਤੇ ਅੱਡ। ਆਹ ਸਰੇਆਮ ਡਿਸਕ੍ਰਿਮੀਨੇਸ਼ਨ ਹੈਗੀ ਹੈ, ਆਹ ਸਾਡੇ ਨਾਲ ਭੇਦਭਾਵ ਹੈਗਾ। ਤੇ ਆਹ ਸਾਡੇ ਪੰਜਾਬੀਆਂ ਨੂੰ ਸੈਂਟਰ ਦੀਆਂ, ਅਸੀਂ ਪਿਛਲੇ 35-40 ਸਾਲ ਤੋਂ ਦੇਖ ਰਹੇ ਹਾਂ, ਸੈਂਟਰ ਦੀ ਸਰਕਾਰਾਂ ਪੰਜਾਬ ਨੂੰ ਇੱਕ ਹੁੰਦਾ ਨਾ ਸੈਕੰਡ ਚਾਈਲਡ, ਕੀ ਕਹਿੰਦੇ ਉਹਨੂੰ, ਮਤਵੰਨਾ ਪੁੱਤਰ, ਮਤਰੇਈ ਮਾਂ ਵਰਗਾ ਜਾਂ ਇਸ ਤਰ੍ਹਾਂ ਦਾ, ਮਤਲਬ ਕਿ ਸਾਡੇ ਨਾਲ ਨਾ, ਪੰਜਾਬੀਆਂ ਨਾਲ ਨਾ ਉਹ ਸਗਿਆਂ ਵਾਲਾ ਵਿਵਹਾਰ ਨਹੀਂ ਕਰਦੇ, ਉਹ ਮਤਰੇਆਂ ਵਾਲਾ ਵਿਵਹਾਰ ਕਰਦੇ ਆ।
ਬਿਲਕੁਲ।
ਤੇ ਸਾਨੂੰ ਪੰਜਾਬ 'ਚ ਆਹ ਦੇਖੋ, ਮੋਦੀ ਸਾਹਿਬ ਹੁਣੀ ਆਏ ਸੀਗੇ, ਪੰਜਾਬ ਦਾ 20-25 ਹਜ਼ਾਰ ਕਰੋੜ ਦਾ ਨੁਕਸਾਨ ਹੋ ਗਿਆ ਸਾਡੇ ਕਿਸਾਨ ਭਰਾਵਾਂ ਦਾ, ਤੇ ਦੇ ਕੇ ਕੀ ਗਏ? 1600 ਕਰੋੜ ਰੁਪਈਆ। ਤੇ ਇੱਕ ਪਾਸੇ ਤੇ ਆਹ ਜੋ ਪੰਜਾਬ ਦਾ ਹੁਣ 3.25 ਲੱਖ ਕਰੋੜ ਦਾ ਕਰਜ਼ ਹੋ ਗਿਆ, ਕੋਈ ਉਹਦੇ ਉੱਤੇ ਪੰਜਾਬ ਵਾਸਤੇ ਕੋਈ ਡਿਵੈਲਪਮੈਂਟ ਨਹੀਂ, ਕੋਈ ਫੰਡ ਨਹੀਂ, ਤੇ ਕਿਸ ਤਰ੍ਹਾਂ ਪੰਜਾਬ ਨੂੰ ਅਸੀਂ ਇਗਨੋਰ ਜੋ ਅਸੀਂ ਸਮਝ ਰਹੇ ਹਾਂ। ਤੇ ਇਸ ਕਾਰਨ ਆ ਮੋਦੀ ਸਾਹਿਬ ਨੂੰ ਅਸੀਂ ਸੁੱਤੇ ਹੋਏ ਨੂੰ ਜਗਾਉਣ ਵਾਸਤੇ ਉਧਰ ਦਿੱਲੀ ਜਾ ਰਹੇ ਸੀਗੇ।
ਬਿਲਕੁਲ, ਕਿਤੇ ਨਾ ਕਿਤੇ ਹਿੰਦੂ ਸਮਾਜ ਤੇ ਸਿੱਖ ਸਮਾਜ ਨੂੰ ਲੜਾਉਣ ਦਾ ਵੀ ਕੰਮ ਜਿਹੜਾ ਕਰਦੇ।
ਉਹ ਜੀ ਹਿੰਦੂ ਸਿੱਖ ਤਾਂ ਕਦੀ ਲੜ ਨਹੀਂ ਸਕਦਾ। ਇੱਕ ਮਾਂ ਦੇ ਦੋ ਪੁੱਤ ਹੈ, ਵੱਡਾ ਭਰਾ ਸਾਡਾ ਸਿੱਖ ਹੈਗਾ, ਛੋਟੇ ਅਸੀਂ ਹਿੰਦੂ ਹੈਗੇ ਆਂ। ਹੈਂ, ਠੀਕ ਹੈ ਜੀ, ਤੇ ਆਹ ਤਾਂ ਕੋਈ ਕੁਐਸਚਨ ਹੀ ਨਹੀਂ ਹੈਗਾ ਜੀ।
ਪਰ ਜਦੋਂ ਵੀ ਜਾਣਾ ਹੋਵੇ ਉਦੋਂ ਇੱਥੇ ਰੋਕ ਕਿਉਂ ਲਾ ਦਿੱਤੀ ਜਾਂਦੀ ਹੈ? ਆਪਾਂ ਦੇਖਦੇ ਪਹਿਲਾਂ ਕਿਸਾਨੀ ਅੰਦੋਲਨ ਚੱਲਿਆ ਤਾਂ ਇੱਥੋਂ ਅੱਗੇ ਨਹੀਂ ਜਾਣ ਦਿੱਤਾ ਗਿਆ, ਫਿਰ ਕੌਮੀ ਇਨਸਾਫ ਮੋਰਚਾ, ਜੇ ਪੰਜਾਬ ਯੂਨੀਵਰਸਿਟੀ ਦੀ ਗੱਲ ਹੋਵੇ ਤਾਂ ਉਹ ਵੀ ਤੁਸੀਂ ਦੇਖ ਸਕਦੇ ਹੋ, ਰੋਕਣ ਦੀ ਹੀ ਹਰ ਥਾਂ ਤੇ ਕੋਸ਼ਿਸ਼ ਹੁੰਦੀ ਹੈ।
ਦੇਖੋ ਜੀ, ਆਹ ਨਾ ਆਹੀ ਲੱਗ ਰਿਹਾ ਵੀ ਨਾ ਸਾਨੂੰ ਨਾ ਪੂਰੇ ਦੇਸ਼ ਦੇ ਵਿੱਚ ਪੰਜਾਬੀਆਂ ਨੂੰ ਨਾ ਸਾਨੂੰ ਇੱਕ ਲੜਾਕਾ ਵੀ ਆਹ ਤਾਂ ਹਮੇਸ਼ਾ ਹੀ ਜੀ ਧਰਨੇ, ਪ੍ਰਦਰਸ਼ਨ, ਆਹ ਲੜਾਕੇ ਨੇ, ਇਹਨਾਂ ਨੂੰ ਲੜਨ ਤੋਂ ਇਲਾਵਾ ਕੋਈ ਕੰਮ ਨਹੀਂ। ਸਿਰਫ ਆਹ ਸਾਡੀ ਛਵੀ ਪੰਜਾਬੀਆਂ ਦੀ ਸਾਡੀ ਪੂਰੇ ਦੇਸ਼ ਦੇ ਵਿੱਚ ਬਣਾ ਰਹੇ ਆ ਵੀ ਲੋ ਜੀ, ਅਸੀਂ ਆਹ ਬੈਰੀਕੇਡ ਲਗਾ ਕੇ ਰੋਕਤਾ ਵੀ ਅਸੀਂ ਉੱਥੇ ਕੋਈ ਦਾ ਕੋਈ ਸਿਰ ਪਾੜਨ ਜਾਣਾ ਹੈਗਾ। ਅਸੀਂ ਤਾਂ ਹੱਥ ਜੋੜ ਕੇ ਮੋਦੀ ਸਾਹਿਬ ਨੂੰ ਭਾਰਤ ਦਾ ਕਾਨੂੰਨ ਦੇ ਮੁਤਾਬਿਕ ਜੋ ਸਾਡਾ ਬਣਦਾ ਹੱਕ ਹੈ, ਉਹ ਅਸੀਂ ਮੰਗਣ ਵਾਸਤੇ ਉਹਨਾਂ ਨੂੰ ਕਹਿਣਾ ਹੈ। ਇਹਨਾਂ ਨੇ ਸਾਨੂੰ ਬਣਾਤਾ ਜੀ, ਲੋ ਜੀ ਵੀ ਇਹਨਾਂ ਦਾ ਪੰਜਾਬੀਆਂ ਦਾ ਤਾਂ ਕੰਮ ਹੀ ਲੜਨ ਦਾ ਹੋ ਗਿਆ ਜੀ। ਸੋ ਆਹ ਬਿਲਕੁਲ ਗਲਤ ਹੈ। ਅਸੀਂ ਆਹ ਮੈਸੇਜ ਆ ਸਾਰੇ ਆ ਹਿੰਦੂ ਭਾਈਚਾਰਾ ਮੇਰੇ ਨਾਲ ਖੜਾ ਹੈ, ਸਨਾਤਨ ਭਾਈਚਾਰਾ ਨਾਲ ਖੜਾ ਹੈਗਾ। ਉਹ ਆਹੀ ਹੈ ਨਾ ਇੱਕ ਖੂਬਸੂਰਤ ਆਪਣਾ ਮੈਸੇਜ ਦੇਣ ਵਾਸਤੇ ਅਸੀਂ ਨਾਲ ਲੱਗੇ ਹੈਗੇ ਵੀ ਅਸੀਂ ਸਭ ਇੱਕ ਹੈ।
ਤੇ ਆ ਸਾਨੂੰ ਲੜਾਣਾ ਤਾਂ ਭੁੱਲ ਹੀ ਜਾਣ ਨਾ ਜੀ, ਅਸੀਂ ਮਿਲ ਕੇ ਆਪਣੇ ਬੰਦੀ ਸਿੰਘਾਂ ਨੂੰ ਰਿਹਾ ਕਰਵਾਵਾਂਗੇ।
ਬਿਲਕੁਲ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਅੱਜ ਵੀ ਯਾਦ ਕੀਤਾ ਜਾਂਦਾ ਹਿੰਦੂ ਭਾਈਚਾਰੇ ਵੱਲੋਂ ਵੀ, ਜਿੱਥੇ ਤਿਲਕ ਜੰਝੂ ਰਾਖਾ ਪ੍ਰਭ ਤਾ ਕਾ ਕੀਨੋ ਬੜੋ ਕਲੂ ਮੈਂ ਸਾਕਾ ਦੀ ਗੱਲ ਕਰਦੇ ਆ, ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਤਿਲਕ ਤੇ ਜੰਝੂ ਦੀ ਰਾਖੀ ਕੀਤੀ ਤੇ ਅੱਜ ਵੱਢ ਦਿੱਤੇ ਗਏ। ਇਧਰ ਤੁਸੀਂ ਦੇਖ ਸਕਦੇ ਹੋ ਕਿ ਹਿੰਦੂ ਭਾਈਚਾਰੇ ਵੱਲੋਂ ਖਾਸ ਤੌਰ ਤੇ ਬੰਦੀ ਸਿੰਘ ਰਿਹਾ ਕਰੋ ਦੇ ਨਾਅਰੇ ਲਾਏ ਜਾ ਰਹੇ ਨੇ।
ਹਿੰਦੂ ਸਿੱਖ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਹਿੰਦੂ ਸਿੱਖ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਹਿੰਦੂ ਸਿੱਖ ਏਕਤਾ।
बाबा जी, क्या कहना चाहेंगे? आप भी यहाँ पे आए हैं, आप भी बंदी सिंह के लिए यहाँ पे आए हो, क्या कहना चाहेंगे?
ਕਿਹੜਾ ਮਦਦ ਆਇਆ?
ਸਿੰਘ ਰਿਹਾ ਕਰੋ।
हाँ, ਕਿਹੜਾ हाँ, छोड़ दिया जाए।
और दिल्ली जाने दिया जाए? जी।
हाँ।
ਉਹ ਇੱਧਰ ਪਿੱਛੇ ਨੂੰ ਕਰ ਲਓ, ਸਾਨੂੰ ਧੁੱਪ ਦੀ ਪ੍ਰੋਬਲਮ ਹੈ ਜੀ।
ਪਿਆਰੀ ਸੋ ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਕਿ ਹਿੰਦੂ ਭਾਈਚਾਰਾ ਵੀ ਨਾਲ ਡਟਿਆ ਹੋਇਆ। ਕਹਿੰਦੇ ਕਿ ਬੰਦੀ ਸਿੰਘ ਰਿਹਾ ਹੋਣੇ ਚਾਹੀਦੇ ਨੇ, ਲੰਮੇ ਸਮਾਂ ਤੋਂ ਜੇਲ੍ਹਾਂ ਵਿੱਚ ਬੰਦ ਨੇ, ਪਰ ਹੁਣ ਤਾਂ ਛੱਡਣਾ ਚਾਹੀਦਾ। ਜੁੜੇ ਰਹੋ ਇੱਕ ਸੁਨੇਹਾ ਟੀਵੀ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ।